Ludhiana Jail ਦੇ ਬਾਹਰ ਰਾਤ ਨੂੰ ਕੁਝ ਲੋਕਾਂ ਨੇ ਧਰਨਾ ਲਾ ਦਿੱਤਾ। ਇਹਨਾਂ ਲੋਕਾਂ ਨੇ ਜੇਲ੍ਹ ਦੇ ਅੰਦਰ ਬੰਦ ਇੱਕ ਸ਼ਖਸ ਦੇ ਲਈ ਧਰਨਾ ਲਾਇਆ। ਖਦਸ਼ਾ ਜਤਾਇਆ ਕਿ ਜੇਲ੍ਹ ਅੰਦਰ ਬੰਦ ਉਹਨਾਂ ਦੇ ਮੈਂਬਰ ਦੀ ਹਾਲਤ ਠੀਕ ਨਹੀਂ, ਪਰ ਜੇਲ੍ਹ ਪ੍ਰਸ਼ਾਸਨ ਇਸ ਬਾਬਤ ਕੋਈ ਜਾਣਕਾਰੀ ਨਹੀਂ ਦੇ ਰਿਹਾ।
ਵੀਰੇ, ਮੁੰਡੇ ਦੀ ਜ਼ਮਾਨਤ ਹੋਈ ਹੋਣੀ, ਉਹ ਘਰੇ ਆ ਕੇ ਕਹਿ ਕੇ ਗਿਆ ਵਾ ਵੀ ਤੇਰਾ ਕੋਈ ਹੋਣਾ ਮੁੰਡਾ।
ਕਿਹੜੇ ਮੁੰਡੇ ਦੀ ਜ਼ਮਾਨਤ ਹੋਈ? ਤੁਹਾਡੇ ਘਰ ਆ ਕੇ ਕੋਈ ਲੜਕਾ ਕਹਿ ਕੇ ਗਿਆ?
ਘਰ ਹਾਂ, ਉਹਨੇ ਐਡਰੈਸ ਦੱਸਿਆ ਸੀ ਵੀ ਜਾਈ, ਉਹ ਪੁੱਛਦਾ ਹੋਇਆ ਸਾਡੇ ਘਰੇ ਆ ਗਿਆ, ਉਹਨੇ ਦੱਸਿਆ ਵੀ ਭੈਣੇ ਇੱਦਾਂ ਇੱਦਾਂ ਗੱਲਬਾਤ ਆ, ਸੀਰੀਅਸ ਬਹੁਤ ਆ, ਵੀ ਸ਼ਾਮ ਨੂੰ ਅਸੀਂ ਉਹਨੂੰ ਦਾਖਲ ਕਰਾ ਕੇ ਆਏ, ਵੀ ਇੰਨੇ ਦਿਨ ਤੋਂ ਤਾਂ ਕਰਿਆ ਨਹੀਂ ਉਹਨੂੰ ਦਾਖਲ, ਵੀ ਜਾ ਕੇ ਹੁਣ ਦਾਖਲ ਕਰਾ ਕੇ ਆਏ, ਵੀ ਦੇਖ ਲਾ ਵੀ ਬਚਣ ਦੀ ਉਮੀਦ ਹੈਗੀ ਉਹਦੀ ਕਿ ਨਹੀਂ ਹੈਗੀ, ਵੀ ਇਹ 10 ਦਿਨ ਵੀ ਠੀਕ ਆ ਕਿ ਨਹੀਂ ਠੀਕ ਆ।
ਅੱਛਾ, ਠੀਕ ਹੈ। ਨਾਮ ਕੀ ਆ ਉਹਦਾ ਤੁਹਾਡੇ?
ਅਜੇ ਕੁਮਾਰ ਮੋਰੀਆ।
ਅੱਛਾ ਜੀ, ਤੁਹਾਡੇ ਬ੍ਰਦਰ ਹੈ?
ਹਾਂਜੀ, ਨਹੀਂ, ਘਰ ਵਾਲਾ।
ਹਸਬੈਂਡ ਹੈ।
ਹਾਂਜੀ।
ਤੇ ਕਿਹੜੇ ਕੇਸ 'ਚ ਨੇ?
ਪੀਓ ਦੇ ਪਰਚੇ 'ਚ ਆ।
ਕਿੰਨੀ ਦੇਰ ਹੋ ਗਈ ਅੰਦਰ?
9 ਮਹੀਨੇ ਹੋ ਗਏ ਆ।
ਤੇ ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ?
ਮੇਰੀ ਵੀਰਵਾਰ ਮੁਲਾਕਾਤ ਹੋਈ ਆ, ਉਸ ਦੇ ਬਾਅਦ ਜੀ ਮੇਰੀ ਕੋਈ ਗੱਲ ਨਹੀਂ ਹੋਈ। ਮੇਰੇ ਭਰਾ ਦਾ ਫੋਨ ਆਇਆ ਸੀਗਾ, ਮਾਸੀ ਦੇ ਮੁੰਡੇ ਦਾ।
ਆ ਵੀਰਵਾਰ ਠੀਕ ਸੀ?
ਹਾਂਜੀ, ਨਹੀਂ, 2 ਮਿੰਟ ਖੜਿਆ, ਕਹਿੰਦਾ ਪੂਜਾ ਮੈਂ ਠੀਕ ਨਹੀਂ, ਮੇਰੀ ਗਰਦ ਲਵਾ ਦੇ, ਤੇਰੇ ਹੱਥ ਜੋੜਦਾ,
ਬਿਮਾਰ ਸੀ, ਬਿਮਾਰ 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 ਸੀ ਭਈਆ। 15 ਮਿੰਟ ਦੀ ਮੁਲਾਕਾਤ ਚ 2 ਮਿੰਟ ਖੜੇ ਆ।
ਤੇ ਹੁਣ ਤੁਸੀਂ ਇੱਥੇ ਆ ਕੇ ਖੜੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ?
ਮੇਰੇ ਤੋਂ ਗਰਦ ਵੀ ਨਹੀਂ ਲੱਗਦੀ, ਕੀ ਕਰਾਂ। ਮੈਨੂੰ 2-2.5 ਘੰਟੇ ਹੋ ਗਏ ਨੇ,
ਦੋ ਨਹੀਂ ਵੀਰੇ, ਹੁਣ ਤਾਂ 3 ਘੰਟੇ
ਕੋਈ ਕਿਸੇ ਨਾਲ ਗੱਲਬਾਤ ਹੋਈ ਹੈ?
ਵੱਧ ਹੀ ਹੋ
ਕੋਈ ਆਇਆ ਬਾਹਰ?
ਹੋ ਚੁੱਕੇ ਨੇ ਸਾਨੂੰ, 3
ਗਏ। ਹਾਂਜੀ,
ਕੋਈ ਹੋਈ ਗੱਲਬਾਤ? ਕੋਈ ਆਇਆ ਬਾਹਰ ਤੁਹਾਡੇ ਨਾਲ ਗੱਲਬਾਤ ਕੀਤੀ?
ਘੰਟੇ ਹੋ ਚੁੱਕੇ ਨੇ ਟਾਈਮਿੰਗ ਦਾ।
ਆਇਆ ਸੀ, ਉਹ ਕਹਿੰਦੇ ਠੀਕ ਆ, ਉਹ ਕਹਿੰਦੇ ਠੀਕ ਆ, ਕੋਈ ਕਹਿੰਦੇ ਨਹੀਂ ਠੀਕ ਆ, ਅੰਦਰੋਂ ਫੋਨ ਫਾਨ ਵੀ ਕਰੀ ਜਾਂਦੇ ਨੇ, ਫਿਰ ਕਹਿੰਦੇ ਸੁੱਤਾ ਪਿਆ ਵਾ।
ਭਾਜੀ, ਇੱਕ ਜਣੇ ਨੂੰ ਬੋਲਣ ਦਿਓ। ਹਾਂ,
ਤੇ ਮੈਂ ਕਿਹਾ ਭਾਈ ਜੇ ਸੁੱਤਾ ਪਿਆ ਸਾਡੀ ਗੱਲ ਤਾਂ ਕਰਾ ਦਿਓ, ਤੁਹਾਡੀ ਫੋਨ ਤੋਂ ਕਰਾ ਦਿਓ, ਤੁਸੀਂ ਦੇਖ ਆਓ ਜਾਂ ਉਹਨੂੰ ਲੈ ਜਾਓ ਹਸਪੀਟਲ। ਕੋਈ ਸੁਣਵਾਈ ਨਹੀਂ ਗੀ, ਕੋਈ ਕੁਛ ਨਹੀਂ ਉਰੇ ਵੀ ਸਾਨੂੰ ਬੈਠੇ ਨੇ ਇੰਨਾ ਸਮਾਂ ਹੋ ਚੁੱਕਿਆ ਇੱਥੇ, ਕਾਫੀ ਸਮਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਠੇ ਨੂੰ?
ਇਹ ਬੋਲ ਕੇ ਗਏ ਨੇ, ਕਹਿੰਦੇ ਬਾਹਰ ਕੱਢ ਦਿਓ, ਇਹ ਬੋਲ ਕੇ ਗਏ ਸੀ, ਕਹਿੰਦੇ ਬਾਹਰ ਕੱਢ ਦਿਓ ਇਹਨਾਂ ਨੂੰ।
ਇੱਕ ਆ ਭਾਜੀ ਆਏ ਨੇ, ਇਹ ਬੜਾ ਬੋਲ ਕੇ ਗਏ ਨੇ। ਇੱਧਰ ਕੈਮਰਾ ਥੋੜਾ ਘੁਮਾਓ। ਹਾਂ, ਦਾਰੂ ਪੀ ਕੇ ਬੋਲ ਕੇ ਗਏ ਨੇ ਇਹ।
ਹਾਂਜੀ, ਵੀ ਕਹਿੰਦੇ ਇਹਨਾਂ ਨੂੰ ਬਾਹਰ ਕੱਢੋ, ਜਾਓ, ਇੱਥੇ ਹੈ ਨਹੀਂ ਕੋਈ ਵੀ, ਇੱਦਾਂ ਕੁਝ ਬੋਲ ਕੇ ਲੰਘੇ ਨੇ। ਹੁਣ ਦੱਸੋ ਕੀ ਕਰੀਏ?
ਤੇ ਕਿੰਨਾ ਸਮਾਂ ਹੋ ਗਿਆ ਜਿਹੜੇ ਤੁਹਾਡੇ ਹਸਬੰਡ ਹੈ ਜੇਲ੍ਹ 'ਚ?
9 ਮਹੀਨੇ ਹੋ ਗਏ ਵੀਰੇ।
ਕਿੰਨੇ ਬੱਚੇ ਤੁਹਾਡੇ?
9 ਮਹੀਨੇ ਹੋ ਗਏ ਨੇ।
ਮੇਰੇ 2 ਬੇਟੇ ਨੇ।
ਠੀਕ ਹੈ। ਤੇ ਹੁਣ ਅਧਿਕਾਰੀਆਂ ਨੇ ਕੀ ਗੱਲਬਾਤ ਕੀਤੀ ਕੁਛ?
ਕੁਛ ਵੀ ਨਹੀਂ, ਕਹਿੰਦੇ ਗੱਲ ਕਰਾਉਂਗੇ ਨਹੀਂ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਆਹ Ludhiana ਕਬੀਰ ਬਸਤੀ, ਧੂਰੀ ਲੈਣ, ਵਿਸ਼ਵਕਰਮਾ ਚੌਂਕ, ਮਿਲਰਗੰਜ।
ਅੱਛਾ ਜੀ।
ਹਾਂਜੀ,
ਵਿਕਦਾ ਪਿਆ, ਗੋਲੀਆਂ ਵੀ ਵਿਕ ਰਹੀਆਂ। ਇਹ ਕੋਈ ਬਾਹਰੋਂ ਨਹੀਂ ਬੰਦਾ ਆ ਕੇ ਦੇ ਕੇ ਜਾਂਦਾ ਪਿਆ। ਇਹ ਜਿਹੜੀ ਪੁਲਿਸ ਮਹਿਕਮਾ ਵਾ, ਇਹ ਜਾ ਰਿਹਾ ਅੰਦਰ ਸਪਲਾਈ ਕਰਦਾ ਪਿਆ ਤਾਂ ਇਹ ਵਿਕਦਾ। ਅੰਦਰ ਵਿਕਦਾ ਤੇ ਬਾਹਰ ਤਾਂ ਆਪਣੇ ਆਪ ਵਿਕਣਾ ਜੀ। ਠੀਕ ਆ, ਚਾਹੇ ਜਨਾਨੀ ਚਾਹੇ ਬੰਦਾ। ਬਾਹਰ ਕਰਨ ਦੀ ਵਜ੍ਹਾ ਇੱਕ ਵਾਰੀ ਅੰਦਰ ਗੌਰ ਕਰ ਲਓ ਵੀ ਅੰਦਰ ਕੌਣ ਕੌਣ ਬੈਠਾ ਤੇ ਕੀ ਕੀ ਕਰਦਾ ਪਿਆ ਵਾ।
ਯਾਰ ਮਾਸੂਮ ਜਿਹਾ ਬੱਚਾ ਗਾ ਉਹ, ਵੱਡਾ ਹੋਵੇ ਨਾ ਆਪਾਂ ਕਹਿ ਦਈਏ ਯਾਰ ਨਹੀਂ ਠੀਕ ਹੈ। ਅਗਰ ਜੇ ਸਰਕਾਰ ਬੱਚਿਆਂ ਵੱਲ ਹੀ ਨਹੀਂ ਧਿਆਨ ਦਊਗੀ ਯਾਰ, ਕਿਹਦੇ ਵੱਲ ਦੇਗੀ ਸਰਕਾਰ? ਸਰਕਾਰ ਕਾਹਦੇ ਵਾਸਤੇ ਬੈਠੀ ਆ ਇੱਥੇ? ਪਾਗਲ ਆ ਸਰਕਾਰ ਯਾਰ। ਉਧਰ ਅਸੀਂ ਨਸ਼ਾ ਛੁਡਾ ਰਹੇ ਆ, ਅਸੀਂ ਉਹ ਕਰਦੇ ਆ, ਕੀ ਕੀ ਕਰਦੇ ਪਏ ਨੇ ਇਹ?
ਕੁਛ ਵੀ ਨਹੀਂ ਕਰਦੇ, ਬਚਨ ਨਹੀਂ।
ਆ ਬੱਚਿਆਂ ਦੀ ਸ਼ਕਲ ਦੇਖੋ, ਇਹਨਾਂ ਦੀ ਸ਼ਕਲ ਦੇਖੋ।
ਕਾਫੀ ਬੰਦੇ ਮਰ ਗਏ ਅੰਦਰ ਵੀ ਬਾਹਰ ਵੀ।
ਇਹਨਾਂ ਨੂੰ ਮਾਰਦੇ ਨੇ ਜੇਲ੍ਹਾਂ 'ਚ, ਕਦੋਂ ਮਾਰਦੇ ਨੇ ਇਹਨਾਂ ਨੂੰ ਜੇਲ੍ਹਾਂ 'ਚ?
ਤੇ ਹੁਣ।